ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਜਲਾਲਾਬਾਦ ਤੋਂ ਕਰੀਬ ਸਵਾ ਮਹੀਨਾ ਪਹਿਲਾਂ ਇੱਕ ਨੌਜਵਾਨ ਗਲਤੀ ਦੇ ਨਾਲ ਪਾਕਿਸਤਾਨ ਦੀ ਸਰਹੱਦ ਟੱਪ ਗਿਆ ਸੀ। ਉੱਥੇ ਪਾਕਿਸਤਾਨ ਰੇਂਜਰਾਂ ਦੇ ਵੱਲੋਂ ਉਸ ਨੂੰ ਫੜ ਲਿਆ ਗਿਆ ਸੀ, ਜਿਸ ਦਾ ਨਾਮ ਅੰਮ੍ਰਿਤਪਾਲ ਸਿੰਘ ਸੀ। ਪਰ ਹੁਣ ਇਸ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆ ਰਹੀ ਆ। ਉਸ ਨੌਜਵਾਨ ਦੀ ਇੱਕ ਵੀਡੀਓ ਪੰਦਰਾਂ ਕੁ ਸੈਕਿੰਡ ਦੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਨੌਜਵਾਨ ਇਹ ਕਹਿ ਰਿਹਾ ਕਿ ਮੈਨੂੰ ਪਾਕਿਸਤਾਨ ਦੀ ਜੇਲ੍ਹ ਦੇ ਵਿੱਚ ਰੱਖਿਆ ਗਿਆ ਹੈ, ਵਕੀਲ ਕਰੋ ਔਰ ਜੁਰਮਾਨਾ ਭਰੋ। ਤੁਹਾਨੂੰ ਦੱਸ ਦਈਏ ਕਿ ਉਸ ਦੇ ਪਿਤਾ ਦਾ ਵੀ ਬਿਆਨ ਸਾਹਮਣੇ ਆਇਆ ਹੈ ਔਰ ਉਸ ਲੜਕੇ ਨੂੰ ਜਿਹੜਾ ਬਾਰਡਰ ਕ੍ਰਾਸਿੰਗ ਕਰਨ ਦਾ ਮਾਮਲਾ ਦਰਜ ਪਾਕਿਸਤਾਨ ਦੇ ਵਿੱਚ ਕੀਤਾ ਗਿਆ, ਇੱਕ ਮਹੀਨੇ ਦੀ ਅੰਮ੍ਰਿਤਪਾਲ ਸਿੰਘ ਨੂੰ ਸਜ਼ਾ ਸੁਣਾ ਦਿੱਤੀ ਗਈ ਆ ਔਰ ਅਦਾਲਤ ਨੇ ਉਸ ਨੂੰ ਜੁਰਮਾਨਾ ਵੀ ਲਾਇਆ ਹੈ। ਔਰ ਇਹ ਜਲਾਲਾਬਾਦ ਦੇ ਨੇੜੇ ਪੈਂਦੇ ਪਿੰਡ ਖੈਰੇ ਕੇ ਉਤਾੜ ਤੋਂ ਇਹ ਲਾਪਤਾ ਹੋਇਆ ਸੀ। ਤਾਰੋਂ ਪਾਰ ਜ਼ਮੀਨ ਵਾਹੁਣ ਦੇ ਲਈ ਉੱਥੇ ਇਹ ਜਾਂਦਾ ਹੈ ਔਰ ਗਲਤੀ ਦੇ ਨਾਲ ਅੱਗੇ ਟੱਪ ਜਾਂਦਾ ਹੈ। ਔਰ ਤੁਹਾਨੂੰ ਦੱਸ ਦਈਏ ਕਿ ਇਸ ਦੇ ਉੱਪਰ ਵਿਦੇਸ਼ੀ ਕਾਨੂੰਨ ਉੱਨੀ ਸੌ ਛਿਆਲੀ ਦੇ ਤਹਿਤ ਇੱਕ ਮਹੀਨੇ ਦੀ ਸਜ਼ਾ ਤੇ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ ਜਿਹੜਾ ਉਹ ਲਾਇਆ ਗਿਆ ਹੈ। ਔਰ ਤੁਹਾਨੂੰ ਦੱਸ ਦਈਏ ਕਿ ਇਸ ਸਥਿਤੀ ਦੇ ਵਿੱਚ ਉਸ ਨੂੰ ਪੰਦਰਾਂ ਦਿਨ ਹੋਰ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ। ਅਗਰ ਨਹੀਂ ਜੁਰਮਾਨਾ ਦਿੰਦੇ ਤਾਂ ਉਸ ਨੂੰ ਪੰਦਰਾਂ ਦਿਨ ਹੋਰ ਜੇਲ੍ਹ ਵਧਾ ਦਿੱਤੀ ਜਾਵੇਗੀ। ਔਰ ਗਲਤੀ ਦੇ ਨਾਲ ਪਾਕਿਸਤਾਨ ਦੀ ਸੀਮਾ ਦੇ ਵਿੱਚ ਦਾਖਲ ਹੋਇਆ ਸੀ। ਫਿਲਹਾਲ ਇਸਲਾਮਾਬਾਦ ਦੀ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਰੱਖਿਆ ਗਿਆ। ਸਜ਼ਾ ਪੂਰੀ ਹੋਣ ਤੋਂ ਬਾਅਦ ਭਾਰਤ ਵਾਪਸ ਭੇਜਿਆ ਜਾਵੇਗਾ। ਇਸ ਫੈਸਲੇ ਨਾਲ ਪਰਿਵਾਰਕ ਦੇ ਜਿਹੜੇ ਮੈਂਬਰ ਨੇ, ਉਹਨਾਂ ਨੂੰ ਕੁਝ ਰਾਹਤ ਮਿਲੀ ਆ। ਪਤਾ ਲੱਗਿਆ ਉਹਨਾਂ ਨੂੰ ਕਿ ਸਾਡਾ ਬੇਟਾ ਵਾਕਈ ਉੱਥੇ ਆ, ਕਿਉਂਕਿ ਕਾਫੀ ਜ਼ਿਆਦਾ ਮੁਸ਼ੱਕਤ ਪਰਿਵਾਰ ਕਰ ਰਿਹਾ ਸੀ, ਬੇਨਤੀਆਂ ਲਾ ਰਿਹਾ ਸੀ ਸਰਕਾਰਾਂ ਨੂੰ ਵੀ ਸਾਡੇ ਬੇਟੇ ਦਾ ਪਤਾ ਲੱਗੇ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਉਸਦੇ ਪਿਤਾ ਦੇ ਵੱਲੋਂ ਵੀ ਵੀਡੀਓ ਦੇ ਮਾਧਿਅਮ ਰਾਹੀਂ ਇਹ ਗੱਲ ਕਹੀ ਗਈ ਆ ਕਿ ਸਾਡੇ ਬੇਟੇ ਨੂੰ ਉੱਥੋਂ ਵਾਪਸ ਲਿਆਂਦਾ ਜਾਵੇ। ਹਾਲਾਂਕਿ ਉਹਨਾਂ ਨੇ ਇਹ ਵੀ ਪੁਸ਼ਟੀ ਕੀਤੀ ਹੈ ਕਿ ਉਹਨਾਂ ਦੇ ਕੋਲੇ ਕੋਰਟ ਦੇ ਆਰਡਰ ਆਏ ਨੇ ਔਰ ਉਹਨਾਂ ਨੇ ਵਕੀਲ ਵੀ ਉੱਥੋਂ ਕਰਕੇ ਕਾਰਵਾਈ ਜਿਹੜੀ ਉਹ ਸ਼ੁਰੂ ਕਰਤੀ ਆ, ਪਰ ਭਾਰਤ ਸਰਕਾਰ ਦੀ ਮਦਦ ਦੇ ਨਾਲ ਹੀ ਉਸ ਨੂੰ ਉਧਰੋਂ ਇੱਧਰ ਵਾਪਸ ਮੰਗਾਇਆ ਜਾ ਸਕਦਾ ਹੈ। ਪਰ ਹੁਣ ਪਰਿਵਾਰ ਦੇ ਮੈਂਬਰਾਂ ਚੋਂ ਉਸ ਦੇ ਪਿਤਾ ਨੇ ਵੀਡੀਓ ਦੇ ਵਿੱਚ ਇਹ ਗੱਲ ਦੀ ਪੁਸ਼ਟੀ ਕੀਤੀ ਆ ਕਿ ਭਾਰਤ ਸਰਕਾਰ ਉਹਨਾਂ ਦੀ ਮਦਦ ਕਰੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ ਹੋਰਾਂ ਦੇ ਨਾਮ ਲਏ ਨੇ ਕਿ ਉਹਨਾਂ ਦੀ ਮਦਦ ਕਰੇ, ਉਹਨਾਂ ਦਾ ਬੇਟਾ ਵਾਪਸ ਪਹੁੰਚ ਜਾਵੇ। ਤੁਹਾਨੂੰ ਦੱਸ ਦਈਏ ਕਿ ਬੀਐਸਐਫ ਨੇ ਪਾਕਿਸਤਾਨੀ ਰੇਂਜਰਾਂ ਦੇ ਨਾਲ ਤਿੰਨ ਵਾਰ ਫਲੈਗ ਮੀਟਿੰਗ ਕੀਤੀ ਸੀ ਪਹਿਲਾਂ। ਹੁਣ ਅਦਾਲਤ ਦੇ ਫੈਸਲੇ ਤੋਂ ਪਰਿਵਾਰ ਨੂੰ ਉਮੀਦ ਮਿਲ ਗਈ ਆ ਕਿ ਅੰਮ੍ਰਿਤਪਾਲ ਜਲਦ ਭਾਰਤ ਆ ਸਕਦਾ ਹੈ। ਅੰਮ੍ਰਿਤਪਾਲ ਦਾ ਇੱਕ ਚਾਰ ਮਹੀਨੇ ਦਾ ਬੇਟਾ ਹੈ ਔਰ ਅੰਮ੍ਰਿਤਪਾਲ ਵੀ ਮਾਪਿਆਂ ਦਾ ਇੱਕ ਲੌਤਾ ਪੁੱਤ। ਫਿਲਹਾਲ ਇਹ ਜਿਹੜੀ ਤਸਵੀਰ ਆ, ਜੋ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਲਾਲਾਬਾਦ ਦੇ ਲਾਗਲੇ ਪਿੰਡ ਦੀ ਆ। ਬੀਤੇ ਦਿਨੀ ਅ, ਇਹ ਲੜਕਾ ਸਵਾ ਮਹੀਨਾ ਪਹਿਲਾਂ ਅੰਮ੍ਰਿਤਪਾਲ ਪਾਕਿਸਤਾਨ ਦੇ ਵਿੱਚ ਦਾਖਲ ਹੋ ਜਾਂਦਾ ਹੈ, ਆਪਣੀ ਜ਼ਮੀਨ ਤੇ ਜਾਂਦਾ ਹੈ ਔਰ ਪਾਕਿਸਤਾਨ ਦੇ ਵਿੱਚ ਦਾਖਲ ਹੋ ਜਾਂਦਾ ਹੈ। ਉੱਥੇ ਰੇਂਜਰਾਂ ਦੇ ਵੱਲੋਂ ਇਸ ਨੂੰ ਫੜ ਲਿਆ ਜਾਂਦਾ ਹੈ ਔਰ ਫਿਲਹਾਲ ਹੁਣ ਸਵਾ ਮਹੀਨੇ ਬਾਅਦ ਇਹ ਅਪਡੇਟ ਆ ਕਿ ਉਸ ਨੂੰ ਇੱਕ ਮਹੀਨੇ ਦੀ ਸਜ਼ਾ ਸੁਣਾ ਦਿੱਤੀ ਗਈ ਹੈ ਔਰ ਉਸ ਨੂੰ ਜੁਰਮਾਨਾ ਵੀ ਅ, ਲਾਇਆ ਗਿਆ। ਅਗਰ ਜੁਰਮਾਨਾ ਨਹੀਂ ਦਿੱਤਾ ਜਾਂਦਾ ਤਾਂ ਪੰਦਰਾਂ ਦਿਨ ਦੀ ਸਜ਼ਾ ਹੋਰ ਵਧਾ ਦਿੱਤੀ ਜਾਏਗੀ। ਪਰਿਵਾਰ ਨੇ ਵੀ ਪੁਸ਼ਟੀ ਕਰ ਦਿੱਤੀ ਆ ਕਿ ਉਹਨਾਂ ਨੇ ਵਕੀਲ ਉੱਥੋਂ ਦਾ ਕਰ ਲਿਆ, ਜਿਸ ਦੇ ਤਹਿਤ ਸਾਰੀ ਕਾਰਵਾਈ ਹੋਏਗੀ। ਪਰ ਦੂਜੇ ਪਾਸੇ ਭਾਰਤ ਸਰਕਾਰ ਤੋਂ ਮੰਗ ਵੀ ਕੀਤੀ ਆ ਕਿ ਪਰਿਵਾਰ ਦੀ ਮਦਦ ਜਿਹੜੀ ਆ ਉਹ ਜ਼ਰੂਰ ਕੀਤੀ ਜਾਵੇ। ਫਿਲਹਾਲ ਕੀ ਕੁਝ ਲੜਕੇ ਨੇ ਕਿਹਾ, ਉਸਦੇ ਪਿਤਾ ਦਾ ਕੀ ਕਹਿਣਾ ਹੈ, ਉਹ ਤੁਹਾਨੂੰ ਸੁਣਾ ਦਿੰਦੇ।
ਰਮਨ, ਮੈਂ ਠੀਕ ਠਾਕ ਹਾਂ। ਉਂਝ ਮੈਨੂੰ ਅ, ਜੇਲ੍ਹ 'ਚ ਰੱਖਿਆ ਹੈ ਤੇ ਉਂਝ ਮੈਂ ਠੀਕ ਠਾਕ ਹਾਂ ਤੇ ਉਂਝ ਪੁਲਿਸ ਤੋਂ ਕਿਨਾ ਪ- ਪਰਚਾ ਕਟਾ ਕੇ ਤੇ ਕਿਨਾ ਬਾਰਡਰ ਕ੍ਰਾਸਿੰਗ ਦਾ ਕਰਕੇ ਵਕੀਲ ਕਰਿਆ ਜੇ, ਠੀਕ ਹੈ। ਉਂਝ ਮੈਂ ਠੀਕ ਠਾਕ ਹਾਂ ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਰਾਜ ਸਿੰਘ, ਪਿੰਡ ਖੈਰੇ ਕੀ ਉਤਾੜ ਤੋਂ। ਜੋ ਮੇਰਾ ਬੇਟਾ ਸਰਹੱਦ ਪਾਰ ਖੇਤੀ ਕਰਨ ਵਾਸਤੇ ਜਾਂਦਾ ਹੈ ਤਾਰਬੰਦੀ ਤੋਂ ਅੰਦਰ, ਉਹ ਇੱਕੀ ਜੂਨ ਨੂੰ ਗਿਆ ਸੀ, ਲੇਕਿਨ ਘਰ ਨਹੀਂ ਵਾਪਸ ਪਹੁੰਚਿਆ। ਪ੍ਰਸ਼ਾਸਨ ਕੋਲ ਅੱਗੇ ਵੀ ਬਹੁਤ ਅ, ਆਵਾਜ਼ ਉਠਾਈ ਹੈ, ਅ, ਮੰਤਰੀਆਂ ਸੰਤਰੀਆਂ ਕੋਲ, ਸਾਹਿਬਾਨਾਂ ਕੋਲ ਵੀ ਜਾਂਦੇ ਰਹੇ ਹਾਂ, ਜਿਹਦੇ ਵਿੱਚ ਰਾਣਾ ਗੁਰਮੀਤ ਸਿੰਘ ਸੋਢੀ ਜੀ, ਜਿਨ੍ਹਾਂ ਨੇ ਸਾਡਾ ਬਾਂਹ ਫੜਿਆ ਹੈ, ਸ਼ੇਰ ਸਿੰਘ ਘੁਬਾਇਆ ਜੀ। ਤਾਂ ਮੇਰੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਇਹ ਆ ਕਿ ਮੇਰੇ ਬੇਟੇ ਨੂੰ ਲਗਭਗ ਡੇਢ ਮਹੀਨੇ ਤੋਂ ਉੱਪਰ ਹੋ ਚੁੱਕਿਆ ਹੈ ਜੋ ਪਾਕਿਸਤਾਨ ਵਿੱਚ ਪਹੁੰਚੇ ਹਨ। ਅਠਾਈ ਅ, ਜੁਲਾਈ ਨੂੰ ਸਾਨੂੰ ਪਤਾ ਚੱਲਿਆ ਹੈ ਕਿ ਜੋ ਸਾਡਾ ਬੇਟਾ ਪਾਕਿਸਤਾਨ ਵਿੱਚ ਪਹੁੰਚਿਆ ਸੀ, ਉਸ ਦੇ ਉੱਤੇ ਮੁਕੱਦਮਾ ਦਾਇਰ ਕੀਤਾ ਗਿਆ ਹੈ। ਜੋ ਮੁਕੱਦਮੇ ਦੀਆਂ ਕਾਪੀਆਂ ਹਨ, ਉਹ ਅਸੀਂ ਇੱਕ ਵਕੀਲ ਸੁਹੇਲ ਸਾਹਿਬ ਨੂੰ ਪਾਕਿਸਤਾਨ ਦੇ ਵਿੱਚ ਕੀਤਾ ਹੈ। ਉਹ ਸੁਹੇਲ ਸਾਹਿਬ ਨੇ ਸਾਨੂੰ ਚੂਨੀਆਂ ਕੋਰਟ ਦੇ ਵਿੱਚੋਂ ਅ, ਕਾਪੀਆਂ ਲੈ ਕੇ ਅੰਮ੍ਰਿਤਪਾਲ ਦੇ ਕੇਸ ਦੀਆਂ ਸਾਨੂੰ ਭੇਜੀਆਂ ਹਨ। ਉਹ ਮੈਂ ਆਪ ਜੀ ਨੂੰ ਸ਼ੇਅਰ ਕਰਨਾ ਚਾਹਾਂਗਾ। ਇਹ ਕਾਪੀਆਂ ਉਹਨਾਂ ਨੇ ਭੇਜੀਆਂ ਨੇ, ਜਿਸ ਕਾਪੀਆਂ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਜੋ ਸਾਡਾ ਬੇਟਾ ਉੱਥੇ ਪਹੁੰਚਿਆ ਹੈ ਤਾਂ ਉਸ ਨੂੰ ਤੀਹ ਦਿਨ ਦੀ ਸਜ਼ਾ ਅਤੇ ਇੱਕ ਲੱਖ ਰੁਪਇਆ ਜੁਰਮਾਨਾ ਕੀਤਾ ਗਿਆ ਹੈ। ਅ, ਉਹ ਲੱਖ ਰੁਪਇਆ ਜੁਰਮਾਨਾ ਤਦ ਭਰੀ ਸਕਦਾ ਹੈ ਜਦੋਂ ਆਪਣੇ ਵਿਦੇਸ਼ ਮੰਤਰੀ ਪਾਕਿਸਤਾਨ ਦੇ ਵਿੱਚ ਲੈਟਰ ਭੇਜਣਗੇ ਕਿ ਸਾਡਾ ਅੰਮ੍ਰਿਤਪਾਲ ਨੂੰ ਡਿਪੋਰਟ ਕੀਤਾ ਜਾਵੇ। ਮੇਰੀ ਪ੍ਰਸ਼ਾਸਨ ਅੱਗੇ, ਗਵਰਨਰ ਸਾਹਿਬ ਅੱਗੇ, ਭਗਵੰਤ ਮਾਨ ਜੀ ਹੋਰਾਂ ਅੱਗੇ, ਖਾਸ ਕਰਕੇ ਸੈਂਟਰ ਸਰਕਾਰ ਅੱਗੇ, ਮੋਦੀ ਸਾਹਿਬ ਅੱਗੇ, ਅਮਿਤ ਸ਼ਾਹ ਜੀ ਅੱਗੇ ਬੇਨਤੀ ਹੈ ਕਿ ਸਾਡਾ ਘਰ ਬੇਟਾ ਲਿਆਉਣ ਵਾਸਤੇ ਸਾਡੀ ਮਦਦ ਕੀਤੀ ਜਾਵੇ। ਜੋ ਅਸੀਂ ਇਹ ਅ, ਜੁਰਮਾਨਾ ਨਹੀਂ ਭਰ ਸਕਦੇ ਤਾਂ ਇਸ ਦੀ ਵੀ ਸਾਡੀ ਹੈਲਪ ਕਰਵਾਈ ਜਾਵੇ, ਤਾਂ ਸਾਡਾ ਵੱਧ ਤੋਂ ਵੱਧ ਘਰ ਲਿਆਉਣ ਵਾਸਤੇ, ਬੇਟੇ ਨੂੰ ਡਿਪੋਰਟ ਕਰਵਾਉਣ ਵਾਸਤੇ ਸਾਡਾ ਸਾਥ ਦਿੱਤਾ ਜਾਵੇ, ਪ੍ਰਸ਼ਾਸਨ ਵੀ ਸਾਥ ਦੇਵੇ, ਸਾਰੇ ਸਾਥ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।